ਪਾਣੀ ਦੀ ਸਪੀਡ ਤੁਸੀਂ ਦੇਖ ਸਕਦੇ ਹੋ, ਕਿੰਨੀ ਸਪੀਡ ਨਾਲ ਪਾਣੀ ਜਿਹੜਾ ਉਹ ਪਿੰਡਾਂ ਵਿੱਚ ਦਾਖਲ ਹੋ ਰਿਹਾ।
ਜੋ ਭਗਵੰਤ ਮਾਨ ਐਵੇਂ ਬਾ ਗੱਲਾਂ ਕਰੀ ਜਾਂਦਾ, ਮੈਂ ਆਹ ਕੁਝ ਪਹੁੰਚਾਤਾ, ਉਹ ਇੱਥੇ ਆਣ ਕੇ ਦੇਖੇ ਤਾਂ ਅਸੀਂ ਕੀ ਪਹੁੰਚਾਇਆ, ਸਾਨੂੰ ਕੀ ਮਿਲਿਆ? ਸਾਨੂੰ ਨਹੀਂ ਪਤਾ ਉੱਥੇ ਕੀ ਪਹੁੰਚਾਉਣ ਡਿਆ ਕਿ ਆਪ ਖਾਣ ਡਿਆ ਕਿ ਕਿਸੇ ਨੂੰ ਦੇਣ ਡਿਆ। ਸੁਬਾਹ ਦੇ ਇੱਥੇ ਆਏ ਹੋਏ ਹੋ, ਹਰੇਕ ਪਿੰਡ ਜਾਂਦੇ, ਤੁਹਾਨੂੰ ਕੋਈ ਮੁਲਾਜ਼ਮ ਦਿਸਿਆ ਅਜੇ ਤੱਕ? ਨਹੀਂ ਦਿਸਿਆ ਨਾ। ਚਲੋ ਬੇੜਾ ਗਰਕ ਹੀ ਕਰਤਾ ਹੈ ਸਰਕਾਰ ਨੇ, ਐਂਡ ਹੀ ਕਰਤਾ ਜੀ। ਆਹ ਸਾਡਾ ਤਾਂ ਹੁਣ ਦਿਲ ਕਰਦਾ ਵੀ ਅਸੀਂ ਪਾਕਿਸਤਾਨ ਨੂੰ ਲੰਘ ਜਾਈਏ। ਬਿਲਕੁਲ ਬਲੌਕ ਹੋ ਚੁੱਕਿਆ ਹੈ ਰੋਡ। ਜੇ ਬਲੌਕ ਛੱਡ ਗਏ ਤਾਂ ਰੋਡ ਬੇਕਾਰ ਹੋ ਗਿਆ, ਟੁੱਟ ਗਿਆ ਜੀ, ਬੇੜਾ ਗਰਕ ਹੋ ਗਿਆ ਇਸ ਰੋਡ ਦਾ। ਦੇਖੋ, ਤੇਈ ਵਿੱਚ ਪਾਣੀ ਆਇਆ, ਤੇਈ ਦੀ ਮਾਰ ਅਜੇ ਕਿਸਾਨ ਨੇ ਝੱਲੀ ਨਹੀਂ, ਹੁਣ ਪੱਚੀ ਵਿੱਚ ਆ ਗਿਆ। ਪੱਚੀ ਤੋਂ ਬਾਅਦ ਕਿਸਾਨਾਂ ਦੀ ਤਾਂ ਬਾਅਦ ਛੁੱਟੀ ਹੋ ਗਈ ਜੀ। ਕਿਸਾਨ ਤਾਂ ਬਸ ਸਮਝ ਲਓ ਮਰ ਹੀ ਗਿਆ ਕਿਸਾਨ ਹੈ। ਘੱਟ ਤੋਂ ਘੱਟ ਪੰਜ ਛੇ ਪਿੰਡ ਹੈਗੇ ਜੋ ਪਾਣੀ ਦੀ ਮਾਰ ਵਿੱਚ ਫਸੇ ਪਏ ਆ, ਲੋਕ ਭੁੱਖੇ ਤਿਹਾਏ ਮਰ ਰਹੇ ਆ। ਸਰ ਜੀ, ਦੋ ਵਾਰ ਝੋਨਾ ਲਾਇਆ ਮੈਂ, ਪਹਿਲੀ ਵਾਰ ਮੀਂਹ ਨਾਲ ਡੁੱਬ ਗਿਆ, ਹੁਣ ਫਿਰ ਲਾਇਆ, ਹੁਣ ਤਾਂ ਫਿਰ ਮਾਰਿਆ ਗਿਆ। ਹੁਣ ਮੈਂ ਸਾ- ਮੇਰੇ ਦਾ ਤੇ ਕਰਜ਼ਾ ਚੜ ਗਿਆ, ਚੜ ਗਿਆ ਗਾ, ਮੇਰੇ ਪੁੱਤਾਂ ਦੇ ਪੁੱਤ ਤੇ ਵੀ ਚੜ ਗਿਆ ਕਰਜ਼ਾ।
ਸਾਡੇ ਘਰ ਦੀ, ਸਾਰੇ ਪਿੰਡ ਦੀ ਛੁੱਟੀ ਹੋ ਗਈ। ਹਮਚੱਕ ਦਾ ਹਮਚੱਕ ਦਾ ਨਾਮ ਮੰਡਾ ਹੀ ਦਿੱਤਾ ਪਿੰਡ ਦਾ ਵੀ ਹਮਚੱਕ ਹੈਗਾ ਹੀ ਕੋਈ ਨਹੀਂ ਇੱਥੇ। ਆਹ ਦੇਖੋ ਤੁਸੀਂ ਫਰਜੀ ਵੀ ਪਾਣੀ ਕਿੰਨਾ ਚੱਲ ਰਿਹਾ।
ਫਿਰੋਜ਼ਪੁਰ ਦੇ ਪਿੰਡਾਂ ਵਿੱਚ ਲਗਾਤਾਰ ਸਤਲੁਜ ਦਰਿਆ ਮਾਰ ਜਿਹੜੀ ਆ ਉਹ ਕਰ ਰਿਹਾ। ਇਸ ਵੇਲੇ ਅਸੀਂ ਫਿਰੋਜ਼ਪੁਰ ਦੇ ਪਿੰਡ ਹਮਦ ਚੱਕ ਵਾਲਾ ਵਿਖੇ ਮੌਜੂਦ ਹਾਂ, ਜਿੱਥੇ ਪਾਣੀ ਜਿਹੜਾ ਉਹ ਦਾਖਲ ਹੋ ਚੁੱਕਿਆ। ਸਭ ਤੋਂ ਪਹਿਲਾਂ ਤੁਹਾਨੂੰ ਪਾਣੀ ਦੀ ਸਪੀਡ ਚੈੱਕ ਕਰਵਾ ਦਿੰਦੇ ਹਾਂ। ਪਾਣੀ ਦੀ ਸਪੀਡ ਤੁਸੀਂ ਦੇਖ ਸਕਦੇ ਹੋ, ਕਿੰਨੀ ਸਪੀਡ ਨਾਲ ਪਾਣੀ ਜਿਹੜਾ ਉਹ ਪਿੰਡਾਂ ਵਿੱਚ ਦਾਖਲ ਹੋ ਰਿਹਾ। ਇਹ ਰੋਡ ਜਿਹੜਾ, ਜੇ ਰੋਡ ਦੀ ਗੱਲ ਕਰੀਏ ਤਾਂ ਇਹ ਰੋਡ ਫਿਰੋਜ਼ਪੁਰ ਤੋਂ ਤਰਨਤਾਰਨ ਨੂੰ ਇਹ ਰੋਡ ਜਿਹੜਾ ਉਹ ਜਾਂਦਾ, ਜਿਸ ਨੂੰ ਪੱਟੀ ਰੋਡ ਵੀ ਕਿਹਾ ਜਾਂਦਾ, ਤੇ ਪੂਰੇ ਦਾ ਪੂਰਾ ਰੋਡ ਜਿਹੜਾ ਉਹ ਬਲੌਕ ਹੋ ਚੁੱਕਿਆ। ਤਾਂ ਫਿਰੋਜ਼ਪੁਰ ਦੇ ਨਾਲੋਂ ਤਰਨਤਾਰਨ ਦਾ ਜਿਹੜਾ ਸੰਪਰਕ ਆ ਉਹ ਟੁੱਟ ਚੁੱਕਿਆ, ਤਾਂ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਤਾਂ ਇੱਧਰ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਨੇ ਆ। ਇੱਧਰਲੀ ਸਾਈਡ ਹਰੀਕੇ ਦਰਿਆ, ਤਾਂ ਦਰਿਆ ਤੋਂ ਸਿੱਧਾ ਪਾਣੀ ਜਿਹੜਾ ਉਹ ਇਸ ਪਿੰਡ ਵਿੱਚ ਜਿਹੜਾ ਦਾਖਲਾ ਹੋ ਹੋ ਰਿਹਾ। ਤਾਂ ਪੂਰੇ ਦੇ ਪੂਰੇ ਘਰ ਜਿਹੜੇ ਆ ਉਹ ਪਾਣੀ ਵਿੱਚ ਘਿਰੇ ਹੋਏ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਕਰ ਰਹੇ ਆ। ਤਾਂ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਸਾਹਮਣੇ ਨਵਾਂ ਘਰ ਪਾਇਆ ਹੋਇਆ, ਤਾਂ ਘਰਾਂ ਦੇ ਨਾਲ ਪਾਣੀ ਜਿਹੜਾ ਉਹ ਲੱਗਾ ਹੋਇਆ, ਤਾਂ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਉਹ ਕਰਨਾ ਪੈ ਰਿਹਾ। ਇੱਥੇ ਲੋਕ ਵੀ ਮੌਜੂਦ ਆ, ਪਿੰਡ ਵਾਸੀ, ਤਾਂ ਉਹਨਾਂ ਨਾਲ ਵੀ ਗੱਲਬਾਤ ਜਿਹੜੀ ਆ ਕਰ ਲੈਂਦੇ ਆ। ਵੀਰ, ਕਦੋਂ ਕਦੋਂ ਪਾਣੀ ਜਿਹੜਾ ਇਹ ਵਧਿਆ ਹੋਇਆ ਹੈ?
ਇਹ ਕੱਲ ਤਕਰੀਬਨ ਛੇ ਵਜੇ ਦਾ ਪਾਣੀ ਵਧਣ ਲੱਗਿਆ ਜੀ।
ਛੇ ਵਜੇ ਦਾ।
ਹਾਂਜੀ, ਸਵੇਰ ਦੀ ਛੇ ਵਜੇ ਦਾ ਜੀ।
ਇਦਾਂ ਹੀ ਪਾਣੀ ਸਪੀਡ ਤੇ ਚੱਲ ਰਿਹਾ?
ਹਾਂਜੀ, ਕੱਲ ਦਾ ਸਵੇਰ ਇਦਾਂ ਦਾ ਹੀ ਚੱਲ ਰਿਹਾ ਜੀ। ਛੇ ਵਜੇ ਤੋਂ ਸਟਾਰਟ ਹੋਇਆ, ਯਾਨੀ ਕਿ ਬਾਰਾਂ ਵਜੇ ਤੱਕ ਪੂਰਾ ਫੁੱਲ ਇੱਥੋਂ ਪਾਣੀ ਚੱਲਣ ਲੱਗ ਪਿਆ ਸੀ ਜੀ।
ਇਹ ਪਾਣੀ ਅੱਗੇ ਕਿੰਨੇ ਕੁ ਪਿੰਡਾਂ ਨੂੰ ਜਿਹੜਾ ਮਾਰ ਕਰ ਰਿਹਾ?
ਤਕਰੀਬਨ ਅੱਠ ਦਸ ਪਿੰਡ ਆ ਜਿਹੜਾ ਮਾਰ ਕਰ ਰਿਹਾ ਜੀ, ਫਿਰੋਜ਼ਪੁਰ ਤੋਂ ਯਾਨੀ ਕਿ ਏਰੀਏ ਦੇ ਵਿੱਚ ਵਿੱਚ ਇਹ ਦਰਿਆ ਵਾਲੀ ਸਾਈਡ ਤੇ ਤੇ ਬਾਕੀ ਜਿਨ੍ਹਾਂ ਦੇ ਜ਼ਮੀਨਾਂ ਉਹ ਤਾਂ ਵੱਖਰੇ ਅਠਾਰਾਂ ਸਤਾਰਾਂ ਉੱਨੀ ਵੀਹ ਪਿੰਡ ਬਣ ਜਾਣੇ ਆ ਜੀ।
ਹੂੰ ਹੂੰ ਇਹ ਜੇ ਰੋਡ ਦੀ ਗੱਲ ਕਰੀਏ ਤਾਂ ਇਹ ਰੋਡ ਕਿੱਥੋਂ ਲੈ ਕੇ ਕਿੱਥੋਂ ਤੱਕ ਜਾਂਦਾ?
ਹਾਂਜੀ। ਇਹ ਹਾਰਕੇ ਤੋਂ ਲੈ ਕੇ ਪੱਟੀ ਤੱਕ ਜਾਂਦਾ ਜੀ ਰੋਡ। ਇਹ ਬਿਲਕੁਲ ਬਲੌਕ ਹੋ ਚੁੱਕਿਆ ਹੈ ਰੋਡ। ਇਹ ਬਲੌਕ ਛੱਡ ਕੇ ਤਾਂ ਰੋਡ ਬੇਕਾਰ ਹੋ ਗਿਆ, ਟੁੱਟ ਗਿਆ ਜੀ, ਬੇੜਾ ਗਰਕ ਹੋ ਗਿਆ ਇਸ ਰੋਡ ਦਾ। ਹੁਣ ਇਹ ਅਜੇ ਥੋੜੀ ਦੇਰ ਪਹਿਲਾਂ ਇਹਨਾਂ ਦੀ ਇਹਨਾਂ ਦੀ ਮੁਰੰਮਤ ਕਰਾਈ ਗਈ ਸੀ, ਪਰ ਇਹ ਹੁਣ ਬਹੁਤ ਖਸਤਾ ਹੋ ਗਿਆ ਰੋਡ।
ਇਹ ਹਰ ਵਾਰ ਹੀ ਜਦੋਂ ਵੀ ਹੜ੍ਹ ਆਉਂਦੇ ਆ, ਇਹ ਹਾਲਾਤ ਹੀ ਹੁੰਦੇ ਪਿੰਡ ਦੇ?
ਹਾਂਜੀ, ਇਹ ਤਾਂ ਇਹੀ ਹਾਲਾਤ ਹੁੰਦੇ, ਹਰ ਸਾਲ ਹੀ ਇਹੀ ਹਾਲਾਤ ਆ। ਦੇਖੋ, ਤੇਈ ਵਿੱਚ ਪਾਣੀ ਆਇਆ, ਤੇਈ ਦੀ ਮਾਰ ਅਜੇ ਕਿਸਾਨ ਨੇ ਝੱਲੀ ਨਹੀਂ, ਹੁਣ ਪੱਚੀ ਵਿੱਚ ਆ ਗਿਆ। ਪੱਚੀ ਤੋਂ ਬਾਅਦ ਕਿਸਾਨਾਂ ਦੀ ਤਾਂ ਬਾਅਦ ਛੁੱਟੀ ਹੋ ਗਈ ਜੀ। ਕਿਸਾਨ ਤਾਂ ਬਸ ਸਮਝ ਲਓ ਮਰ ਹੀ ਗਿਆ ਕਿਸਾਨ। ਨਾ ਭਗਵੰਤ ਮਾਨ ਸਰਕਾਰ ਸ- ਕਿਸਾਨਾਂ ਦੀ ਸਾਰ ਲੈ ਰਹੀ ਆ, ਨਾ ਇੱਥੇ ਕੋਈ ਪ- ਮੁਲਾਜ਼ਮ ਇਹਨਾਂ ਦਾ ਪਹੁੰਚਿਆ, ਪ੍ਰਸ਼ਾਸਨ ਵੱਲੋਂ ਕੋਈ ਵੀ ਇੱਥੇ ਪਹੁੰਚਿਆ। ਬਿਲਕੁਲ ਹੀ ਇਹਨਾਂ ਬੇੜਾ ਗਰਕ ਕਰਤਾ ਜੀ, ਕੋਈ ਪ੍ਰਬੰਧ ਨਹੀਂ ਕੀਤੇ ਗਏ। ਇੱਧਰ ਘੱਟੋ ਘੱਟ ਪੰਜ ਛੇ ਪਿੰਡ ਹੈਗੇ ਜੋ ਪਾਣੀ ਦੀ ਮਾਰ ਵਿੱਚ ਫਸੇ ਪਏ ਆ, ਲੋਕ ਭੁੱਖੇ ਤਿਹਾਏ ਮਰ ਰਹੇ ਆ, ਉਹਨਾਂ ਨੂੰ ਕੋਈ ਪਾਣੀ ਨਹੀਂ ਪਹੁੰਚਾਇਆ ਜਾ ਰਿਹਾ। ਜੋ ਆ- ਆ ਸੰਸਥਾ, ਸਮਾਜ ਸੰਸਥਾਵਾਂ ਨੇ, ਉਹ ਥੋੜਾ ਬਹੁਤ ਪ੍ਰਬੰਧ ਕਰ ਰਹੇ, ਜਿੰਨਾ ਕੁ ਉਹ ਕਰ ਸਕਦੇ ਆ ਉਹਨਾਂ ਕਰ ਰਹੇ ਆ।
ਇੱਥੇ ਜਿਹੜੇ ਲੋਕ ਪਾਣੀ ਵਿੱਚ ਘਿਰੇ ਹੋਏ ਆ, ਉਹਨਾਂ ਉਹਨਾਂ ਤੱਕ ਕੋਈ ਮਦਦ ਕੋਈ ਪਹੁੰਚੀ ਆ ਹੁਣ ਤੱਕ?
ਸਰ ਜੀ, ਮਦਦ ਨ- ਅਜੇ ਤੱਕ ਇੱਕ ਆਨੇ ਦੀ ਨਹੀਂ ਪਹੁੰਚੀ। ਸਰਕਾਰ ਨੇ ਤਾਂ ਕੋਈ ਇੱਕ ਪੈਸੇ ਦੀ ਮਦਦ ਨਹੀਂ ਇਹਨਾਂ ਕੋਲ ਪਹੁੰਚਾਈ ਗਈ। ਜੋ ਭਗਵੰਤ ਮਾਨ ਐਵੇਂ ਬਾ ਗੱਲਾਂ ਕਰੀ ਜਾਂਦਾ, ਮੈਂ ਆਹ ਕੁਝ ਪਹੁੰਚਾਤਾ, ਉਹ ਇੱਥੇ ਆਣ ਕੇ ਦੇਖੇ ਤਾਂ ਅਸੀਂ ਕੀ ਪਹੁੰਚਾਇਆ, ਸਾਨੂੰ ਕੀ ਮਿਲਿਆ। ਸਾਨੂੰ ਨਹੀਂ ਪਤਾ ਉੱਥੇ ਕੀ ਪਹੁੰਚਾਉਣ ਡਿਆ, ਕਿ ਆਪ ਖਾਣ ਡਿਆ ਕਿ ਕਿਸੇ ਨੂੰ ਦੇਣ ਡਿਆ। ਸਾਨੂੰ ਇਹਦੇ ਬਾਰੇ ਕੋਈ ਨਹੀਂ। ਸਾਡੇ ਕੋਲ ਜਦੋਂ ਪਹੁੰਚੇਗੀ ਤਾਂ ਅਸੀਂ ਕਵਾਂਗੇ ਵੀ ਸਾਡੇ ਕੋਲ ਪਹੁੰਚਿਆ। ਸਾਡੇ ਕੋਲ ਤਾਂ ਇੱਕ ਰੁਪਈਏ ਦੀ ਕੁਛ ਚੀਜ਼ ਨਹੀਂ ਪਹੁੰਚੀ। ਅਸੀਂ ਤਾਂ ਆਪਦਾ ਹੀ ਇੱਕ ਦੂਜੇ ਨਾਲ ਮਿਲ ਜੁਲ ਕੇ ਸੰਯੋਗ ਨਾਲ ਅਸੀਂ ਜੋ ਵੀ ਆਪਦਾ ਟਾਈਮ ਪਾਸ ਕਰ ਰਹੇ ਹਾਂ, ਕਰ ਰਹੇ ਹਾਂ ਜੀ।
ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਪੁਖਤਾ ਪ੍ਰਬੰਧ ਕੀਤੇ ਹੋਏ ਆ, ਅਹ ਜਿਹੜੇ ਪਿੰਡਾਂ ਵਿੱਚ ਹੜ੍ਹ ਆਏ ਹੋਏ ਆ, ਉੱਥੇ ਉਹਨਾਂ ਪਿੰਡਾਂ ਵਿੱਚ ਕ- ਰਾਹਤ ਕੈਂਪ ਜਿਹੜੇ ਆ ਉਹ ਬਣਾਏ ਹੋਏ ਆ ਤਾਂ ਕਿ ਲੋਕਾਂ ਨੂੰ ਉੱਥੇ ਅਹ ਰੱਖਿਆ ਜਾ ਸਕੇ, ਪਾਣੀ ਵਿੱਚੋਂ ਲੋਕਾਂ ਨੂੰ ਬਾਹਰ ਕੱਢਿਆ ਜਾ ਸਕੇ।
ਸਰ, ਸਾਡੇ ਤਾਂ ਇੱਥੇ ਕੋਈ ਨਹੀਂ, ਤੁਸੀਂ ਇੱਥੇ ਦੇਖਿਆ ਹੀ ਹੈ। ਕੋਈ ਹੈਗਾ ਪ੍ਰਬੰਧ ਇੱਥੇ ਕੀਤਾ ਹੋਇਆ ਕਿਤੇ? ਇੱਥੇ ਦੇਖ ਲਓ, ਬੰਨ ਦੇ ਉੱਪਰ ਕੋਈ ਪ੍ਰਬੰਧ ਕੀਤਾ ਹੋਵੇ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਮੁਲਾਜ਼ਮ ਇੱਥੇ ਆ। ਤੁਸੀਂ ਸਵੇਰ ਦੇ ਇੱਥੇ ਆਏ ਹੋਏ ਹੋ, ਹਰੇਕ ਪਿੰਡ ਜਾਂਦੇ, ਤੁਹਾਨੂੰ ਕੋਈ ਮੁਲਾਜ਼ਮ ਦਿਸਿਆ ਅਜੇ ਤੱਕ? ਨਹੀਂ ਦਿਸਿਆ ਨਾ। ਤੇ ਕਿਹੜੇ ਇੱਥੇ ਮੁਲਾਜ਼ਮ ਕੋਈ ਇੱਕ ਇੱਥੇ ਆਹ ਲਓ, ਬੇੜਾ ਗਰਕ ਹੀ ਕਰਤਾ ਹੈ ਸਰਕਾਰ ਨੇ, ਐਂਡ ਹੀ ਕਰਤਾ ਜੀ। ਆਹ ਸਾਡਾ ਤਾਂ ਹੁਣ ਦਿਲ ਕਰਦਾ ਵੀ ਅਸੀਂ ਪਾਕਿਸਤਾਨ ਨੂੰ ਲੰਘ ਜਾਈਏ।
ਹੁਣ ਟਾਈਮ ਪਾਸ ਤਾਂ ਜਿਵੇਂ ਵੀ ਹੋਣਾ ਉੱਦਾਂ ਹੀ ਹੋਣਾ।
ਹੂੰ।
ਬਹੁਤ ਬੁਰਾ ਹਾਲ ਹੋਇਆ ਵਾ।
ਫਸਲਾਂ ਵੀ ਡੁੱਬ ਗਈਆਂ ਸਾਰੀਆਂ?
ਸਰ ਜੀ, ਦੋ ਵਾਰ ਝੋਨਾ ਲਾਇਆ ਮੈਂ, ਪਹਿਲੀ ਵਾਰ ਮੀਂਹ ਨਾਲ ਡੁੱਬ ਗਿਆ, ਹੁਣ ਫਿਰ ਲਾਇਆ, ਹੁਣ ਤਾਂ ਫਿਰ ਮਾਰਿਆ ਗਿਆ।
ਹੂੰ। ਹੂੰ।
ਹੁਣ ਮੈਂ ਸਾ- ਮੇਰੇ ਦਾ ਤੇ ਕਰਜ਼ਾ ਚੜ ਗਿਆ, ਚੜ ਗਿਆ ਗਾ, ਮੇਰੇ ਪੁੱਤਾਂ ਦੇ ਪੁੱਤ ਤੇ ਵੀ ਚੜ ਗਿਆ ਕਰਜ਼ਾ।
ਹੂੰ।
ਸਾਰੀ ਉਮਰ ਨਹੀਂ ਕਰਜ਼ਾ ਲਾ। ਦੇਖੋ, ਕਿਸਾਨਾਂ ਨੇ ਠੇਕੇ ਤੇ ਲੈ ਲੈ ਕੇ ਜ਼ਮੀਨਾਂ ਲਾਈਆਂ ਤੇ ਉਹ ਸਾਰਾ ਕੁਝ ਹੋ ਗਿਆ। ਤੇਈ ਦਾ ਜੇ ਕਿਸਾਨ ਤੇਈ ਵਿੱਚ ਉ- ਉੱਪਰ ਆਇਆ ਨਹੀਂ ਤੇ ਪੱਚੀ ਦੀ ਮਾਰ ਪੈ ਗਈ।
ਹੂੰ।
ਕਿਸਾਨਾਂ ਦਾ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ। ਕਿਸਾਨ ਦੇ ਨਾਲ ਨਾਲ ਦੇਖੋ ਮਜ਼ਦੂਰ ਵੀ ਮਾਰੇ ਗਏ। ਜਦੋਂ ਕਿਸਾਨ ਦਾ ਕੰਮ ਚੱਲੇਗਾ ਤਾਂ ਮਜ਼ਦੂਰ ਦਾ ਕੰਮ ਚੱਲੇਗਾ।
ਹੂੰ।
ਮਜ਼ਦੂਰ ਵੀ ਇੱਥੋਂ ਹੀ ਕਿਸਾਨਾਂ ਕੋਲੋਂ ਰੋਟੀ ਖਾਣੀ ਆ, ਪਰ ਉਹ ਦੋਵੇਂ ਇਹਨਾਂ ਦਾ ਕਿਸਾਨ ਤੇ ਮਜ਼ਦੂਰ ਦਾ ਬੇੜਾ ਗਰਕ ਹੋ ਗਿਆ ਜੀ।
ਤਾਂ ਬਿਲਕੁਲ ਅ, ਇੱਕ ਵਾਰੀ ਤਸਵੀਰਾਂ ਤੁਹਾਨੂੰ ਫਿਰ ਦਿਖਾ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅ, ਕੁਝ ਲੋਕ ਹੋਰ ਵੀ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਕੀ ਤੁਹਾਡਾ?
ਸਰ ਜੀ, ਮੇਰਾ ਨਾਮ ਸਰਜੀਤ ਸਿੰਘ।
ਹੂੰ। ਪਾਣੀ ਦੀ ਕੀ ਸਥਿਤੀ ਹੈ ਇਸ ਟਾਈਮ?
ਪਾਣੀ ਦੋ ਹਜ਼ਾਰ ਤੇਈ ਦੇ ਵਿੱਚ ਆਇਆ ਹੈ, ਸਾਡੀ ਕਿਸੇ ਵਾਰਡ ਨਹੀਂ ਪੁੱਛੀ।
ਹੂੰ।
ਕੀ ਜਾਂਦੇ ਸੀ ਦੋ ਦੋ ਹਜ਼ਾਰ ਰੁਪਏ ਸਾਡੇ ਪਾ ਦਾ ਖਾਤੇ 'ਚ, ਕੀ ਸਾਡਾ ਕੁਛ ਨਹੀਂ ਬਣਿਆ। ਤੇ ਉਦੋਂ ਬਾਅਦ ਆ ਹੁਣ ਪਾਣੀ ਆਇਆ ਦੋ ਹਜ਼ਾਰ ਪੱਚੀ ਦੇ ਵਿੱਚ, ਸਾਡੇ ਜਵਾਕਾਂ ਦੇ, ਸਾਰੇ ਪਰਿਵਾਰ ਦੇ, ਸਾਰੇ ਪਿੰਡ ਦੇ ਕਿਸੇ ਨੂੰ ਇਹ ਸਰਕਾਰ ਨੇ ਕੱਖ ਨਹੀਂ ਦਿੱਤਾ।
ਹੂੰ।
ਸਾਡੇ ਘਰ ਦੀ, ਸਾਰੇ ਪਿੰਡ ਦੀ ਛੁੱਟੀ ਹੋ ਗਈ। ਅੰਮਚੱਕ ਦਾ ਅੰਮਚੱਕ ਦਾ ਨਾਮ ਮੰਡਾ ਹੀ ਦਿੱਤਾ ਪਿੰਡ ਦਾ ਵੀ ਅੰਮਚੱਕ ਹੈਗਾ ਹੀ ਕੋਈ ਨਹੀਂ ਇੱਥੇ। ਆਹ ਦੇਖੋ ਤੁਸੀਂ ਸਰ ਜੀ ਵੀ ਪਾਣੀ ਕਿੰਨਾ ਚੱਲ ਰਿਹਾ ਤੇ ਸਾਡੀ ਕੋਈ ਵੈਲਜੋ ਨਹੀਂ, ਕਿਸੇ ਤਰ੍ਹਾਂ ਦੀ ਕੋਈ ਸਾਨੂੰ ਪੁੱਛਦਾ ਬੁਲਾਉਂਦਾ ਨਹੀਂ।
ਹੂੰ।
ਸਾਡੇ ਉਹ ਡੰਗ ਪਸ਼ੂ ਵੀ ਭੁੱਖੇ ਮਰ ਰਹੇ ਆ, ਪਰਿਵਾਰ ਵੀ। ਹੁਣ ਕੋਈ ਇੱਥੇ ਕੋਈ ਖਾਣੇ ਦਾ ਦਾਣਾ ਦਾਣਾ ਕੁਛ ਵੀ ਨਹੀਂ ਆਉਂਦਾ ਪਿਆ, ਕਿਸੇ ਹਿਸਾਬ ਤੇ ਕੋਈ ਵੀ ਕੁਛ ਵੀ ਨਹੀਂ ਆਉਂਦਾ। ਇਹ ਭਗਵੰਤ ਮਾਨ ਦੋ ਹਜ਼ਾਰ ਤੇਈ ਦੇ ਵਿੱਚ ਆਇਆ ਸੀ,
ਹੂੰ।
ਦੂਜੇ ਪਿੰਡ ਦੇ ਨਾਂ ਕੀ ਪਰ ਨ- ਨਲੇ ਲਵੇਰੇ ਕਬਨਕੂਟ ਤੇ ਬਹਿ ਕੇ ਇਹ ਗੱਲ ਕਰਦਾ ਸੀ, ਇਹ ਚਲੋ ਝੋਨਾ ਡ- ਇਹ ਝੋਨਾ ਡੁੱਬ ਗਿਆ ਤੇ ਫਿਰ ਜੀਰੀ ਲਗਾਈ ਜਾਊਗੀ। ਕੋਈ ਜੀਰੀ ਨਹੀਂ ਲਗਾਈ ਗਈ। ਤਿੰਨ ਵਾਰੀ ਪਾਣੀ ਆਇਆ ਹੈ। ਉਦੋਂ ਦੇ ਸਾਰੇ ਗਰੀਬ ਤਗੜੇ ਮਾੜੇ ਸਾਰੇ ਥੱਲੇ ਆ ਗਏ। ਉਦੋਂ ਬਾਅਦ ਵਿੱਚ ਆਹ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਆਇਆ ਹੈ ਤੇ ਦੁਨੀਆ ਕਿੱਥੇ ਜਾਵੇਗੀ? ਤੇ ਗਰੀਬ ਕਿੱਥੇ ਜਾਣਦੇ, ਤਗੜੇ ਵੀ ਕਿੱਥੇ ਜਾਣਦੇ? ਤਗੜਿਆਂ ਨਾਲ ਗਰੀਬ ਨੇ, ਤਗੜਿਆਂ ਨਾਲ ਗਰੀਬ ਨੇ।
ਹੂੰ, ਬਿਲਕੁਲ।
ਤਗੜਿਆਂ ਦਾ ਫਸਲ ਨਾ ਡੁੱਬਿਆ ਤੇ ਗਰੀਬੀ ਵਿੱਚ ਦਿਹਾੜੀ ਕਰ ਲੈਂਦੇ, ਤੇ ਤਗੜਿਆਂ ਕੋ ਨਾ ਕੁਛ ਹੋਇਆ ਤੇ ਗਰੀਬ ਕਿੱਥੇ ਦਿਹਾੜੀ ਕਰੇਗਾ? ਕਰ ਲੇਗਾ? ਨਹੀਂ ਕਰ ਸਕਦਾ। ਤੇ ਵੀਰ ਜੀ ਵੇਖ ਲਓ, ਮੇਰੇ ਅੰਦਰੋਂ ਹੀ ਪਾਣੀ ਵਗਣ ਡਿਆ ਗੇਟ ਦੇ ਸਾਹਮਣੇ, ਠੀਕ ਹੈ ਨੀ? ਦਾਣੇ ਵੇਖ ਲਓ ਵੀ ਮੈਂ ਹੱਲਾਂ ਕੇ ਰੱਖੇ ਆ, ਕਿਸੇ ਦਾ ਟਰੈਕਟਰ ਲਿਆ ਕੇ ਮੰਗ ਕੇ ਹੱਲਾਂ ਦੇ ਉੱਤੇ ਦਾਣੇ ਰੱਖੇ ਆ, ਥੱਲੇ ਇੱਟਾਂ ਲਾਈਆਂ, ਫਿਰ ਵੀ ਮਿੱਟੀ ਪਾਈ ਜਾਂਦੇ ਅਜੇ ਵੀ। ਤੇ ਅਜੇ ਵੀ ਕੋਈ ਪਤਾ ਨਹੀਂ ਕੀ ਬਣਨਾ ਤੇ ਕੀ ਨਹੀਂ ਬਣਨਾ। ਪਾਣੀ ਵਧੀ ਜਾਂਦਾ ਹੈ, ਪਰ ਇਹ ਕਿਹੜੀ ਸਰਕਾਰ ਆਈ ਏ, ਕਿਸੇ ਕੰਮ ਦੀ ਨਹੀਂ ਆਈ।
ਇਹਨੇ ਖਾਨਾ ਹੀ ਖਰਾਬ ਕਰਤਾ ਏ। ਦੂਜੀਆਂ ਸਰਕਾਰਾਂ ਆਈਆਂ ਨੇ ਦੋ ਤਿੰਨ, ਉਹਨਾਂ ਕੁਛ ਨਾ ਕੁਛ ਸਵਾਰਿਆ ਹੈ, ਇਹਨੇ ਕੁਛ ਨਹੀਂ ਸਵਾਰਿਆ। ਇਹ ਸਰਕਾਰ ਕਿਹ ਕੰਮ ਦੀ ਨਹੀਂ, ਡੁਪਲੀਕੇਟ ਏ।
ਤਾਂ ਬਿਲਕੁਲ ਅ, ਕਿਤੇ ਨਾ ਕਿਤੇ ਲੋਕਾਂ ਵਿੱਚ ਅ, ਗੁੱਸਾ ਵੀ ਜਿਹੜਾ ਉਹ ਦੇਖਿਆ ਜਾ ਰਿਹਾ, ਕਿਉਂਕਿ ਅ, ਪਿੰਡਾਂ ਵਿੱਚ ਸਤਲੁਜ ਦਰਿਆ ਲਗਾਤਾਰ ਮਾਰ ਜਿਹੜੀ ਆ ਉਹ ਕਰ ਰਿਹਾ। ਪਿੰਡਾਂ ਦੇ ਪਿੰਡ ਜਿਹੜੇ ਆ ਉਹ ਪਾਣੀ ਵਿੱਚ ਅ, ਡੁੱਬ ਰਹੇ ਆ, ਘਰ ਜਿਹੜੇ ਆ ਉਹ ਪਾਣੀ ਦੀ ਲਪੇਟ ਵਿੱਚ ਆ ਗਏ ਆ, ਤੇ ਦੁਖੀ ਲੋਕ ਜਿਹੜੇ ਆ ਉਹ ਸਰਕਾਰ ਤੇ ਕਿਤੇ ਨਾ ਕਿਤੇ ਭੜਾਸ ਜਿਹੜੀ ਆ ਉਹ ਕੱਢਦੇ ਨਜ਼ਰ ਆ ਰਹੇ ਆ। ਸੋ ਲੋੜ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਪਿੰਡਾਂ ਵੱਲ ਧਿਆਨ ਦੇਣ ਦੀ, ਤਾਂ ਜੋ ਜਿਹੜੇ ਲੋਕ ਅ, ਪਾਣੀ ਵਿੱਚ ਫਸੇ ਹੋਏ ਆ ਉਹਨਾਂ ਨੂੰ ਬਾਹਰ ਜਿਹੜਾ ਉਹ ਕੱਢਿਆ ਜਾ ਸਕੇ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, punjabi lok channel.